ਦੁਨੀਆ ਚੱਲੋ ਚੱਲੀ ਦਾ ਮੇਲਾ, ਇਹ ਜੱਗ ਦੀ ਰੀਤ ਪੁਰਾਣੀ ਐ। ਦਿਲ ਨਾ ਲਾ ਬੈਠੀਂ ਤੂੰ ਬੰਦਿਆ, ਇੱਥੇ ਹਰ ਸ਼ੈ ਆਣੀ ਜਾਣੀ ਐ। ਤੇ ਤਨ ਮੈਲਾ ਚਮੜੀ ਫਿੱਕੀ ਏ, ਇੱਥੇ ਭਾਂਤ ਭਾਂਤ ਦੀ ਮਿੱਟੀ ਏ। ਦੱਸ ਮਿੱਟੀ ਦਾ ਕੀ ਮਾਣ ਕਰੇ, ਚਾਹੇ ਕਾਲੀ ਏ ਚਾਹੇ ਚਿੱਟੀ ਏ। ਤੇ ਹਰ ਕਿਸੇ ਨਾਲ ਖੁੱਲ੍ਹਣਾ ਚੰਗਾ ਨਹੀਂ, ਆਪਣਿਆਂ ਨੂੰ ਭੁੱਲਣਾ ਚੰਗਾ ਨਹੀਂ। ਕਈਆਂ ਦੀ ਆਦਤ ਹੁੰਦੀ ਐ ਹੱਸਣ ਦੀ, ਉਹਨਾਂ ਦੇ ਹਾਸੇ 'ਤੇ ਡੁੱਲ੍ਹ ਜਾਣਾ ਚੰਗਾ ਨਹੀਂ। ਤੇ ਪਿਆਰ ਲਈ ਦੁਨੀਆ ਨਾਲ ਲੜਨਾ ਤਾਂ ਠੀਕ ਐ, ਪਰ ਮਾਪਿਆਂ ਦੀਆਂ ਉਮੀਦਾਂ ਨੂੰ ਮਿੱਟੀ 'ਚ ਮਿਲਾਉਣਾ ਵੀ ਤਾਂ ਚੰਗਾ ਨਹੀਂ। ਤੇ ਕਈ ਵਾਰ ਬੰਦੇ ਨੂੰ ਆਪਣੇ ਹੀ ਮਾਰ ਜਾਂਦੇ ਨੇ, ਕਈ ਵਾਰ ਬੰਦੇ ਨੂੰ ਆਪਣੇ ਹੀ ਮਾਰ ਜਾਂਦੇ ਨੇ। ਦੁਸ਼ਮਣਾਂ ਨੂੰ ਦੋਸ਼ੀ ਠਹਿਰਾਉਣਾ ਵੀ ਤਾਂ ਚੰਗਾ ਨਹੀਂ, ਦੁਸ਼ਮਣਾਂ ਨੂੰ ਦੋਸ਼ੀ ਠਹਿਰਾਉਣਾ ਵੀ ਤਾਂ ਚੰਗਾ ਨਹੀਂ। ਤੇ ਯਾਰ ਯਾਰਾਂ ਨਾਲ ਦਗਾ ਕਮਾ ਜਾਂਦੇ, ਪਹਿਲਾਂ ਹੱਸ ਹੱਸ ਜਿਹੜੇ ਕਰਨ ਗੱਲਾਂ, ਪਿੱਛੋਂ ਪਿੱਠ 'ਤੇ ਵਾਰ ਚਲਾ ਜਾਂਦੇ। ਬੁੱਲੇ ਸ਼ਾਹ ਜੇ ਰੱਬ ਨਜ਼ਦੀਕ ਹੁੰਦਾ, ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ, ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ। ਬੁਰੇ ਹਾਲਾਤ ਜਦੋਂ ਘੇਰ ਲੈਂਦੇ ਨੇ, ਫਿਰ ਆਪਣੇ ਹੀ ਨਜ਼ਰਾਂ ਫੇਰ ਲੈਂਦੇ ਨੇ। ਸੋਚ ਸੋਚ ਕੇ ਚੱਲ ਮਣਾ, ਇੱਥੇ ਪੈਰ ਪੈਰ 'ਤੇ ਰੋੜੇ ਨੇ। ਤੈਨੂੰ ਨਿੰਦਣ ਵਾਲੇ ਬਹੁਤੇ ਨੇ ਤੇ ਸਿਫਤਾਂ ਵਾਲੇ ਥੋੜ੍ਹੇ ਨੇ। ਜੀਣਾ ਮਰਨਾ ਵੱਸ ਨਹੀਂ, ਨਾ ਵੱਸ ਹੈ ਤੇਰੇ ਲੇਖ। ਖੁਦ ਨੂੰ ਰੱਬ ਹੱਥ ਸੌਂਪ ਕੇ ਲੈ ਜਗਤ ਤਮਾਸ਼ਾ ਵੇਖ, ਲੈ ਜਗਤ ਤਮਾਸ਼ਾ ਵੇਖ।